ਲਓ ਜੀ ਦੋਸਤੋ, ਆਹ ਗੋਡਿਆਂ ਦੇ ਮਰੀਜ਼ਾਂ ਵਾਸਤੇ ਵੀਡੀਓ ਆ। ਆਹ ਦੇਖੋ ਪੇਸ਼ੈਂਟ ਕਿੱਦਾਂ ਚੱਲ ਰਿਹਾ ਤੇ ਅੱਜ ਸਾਡੇ ਸਾਹਮਣੇ ਬਿਲਕੁਲ ਖੜਾ ਠੀਕ ਹੋ ਕੇ। ਬਾਈ ਜੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਸਾਡੇ ਗੋਡਿਆਂ ਦੀ ਪ੍ਰੋਬਲਮ ਸੀਗੀ ਜੀ।
ਇਹ ਕਿੰਨੇ ਕੁ ਸਾਲਾਂ ਤੋਂ ਸੀਗੀ?
ਇਹ ਤੇ 2012 ਤੋਂ ਹੈਗੀ ਜੀ, ਮਤਲਬ ਕਾਫੀ ਸਾਲ ਹੋ ਗਏ ਜੀ। ਮੈਂ ਬਹੁਤ ਮਾਲਸ਼ਾਂ ਵੀ ਕਰਾਈਆਂ, ਦਵਾਈਆਂ ਵੀ ਲਈਆਂ।
ਹਾਂਜੀ।
ਡਾਕਟਰਾਂ ਕੋਲ ਜਾਂਦੇ ਸੀ, ਡਾਕਟਰ ਕੋਲ ਜਾਂਦੇ ਸੀ, ਉਹ ਹਰੇਕ ਕਹਿੰਦਾ ਮੈਨੂੰ ਆਪਰੇਸ਼ਨ ਕਰਾਉਣਾ ਪਊਗਾ।
ਅੱਛਾ ਜੀ।
ਆਪਰੇਸ਼ਨ ਮੈਂ ਨਹੀਂ ਕਰਵਾ ਸਕਦਾ ਜੀ, ਮਤਲਬ ਘਰ ਦਾ ਵੀ ਹਿਸਾਬ ਕਿਤਾਬ ਮੇਰਾ ਇੱਦਾਂ ਹੀ ਸੀਗਾ।
ਠੀਕ ਹੈ ਜੀ।
ਅਤੇ ਗਰੀਬੀ ਤੌਰ 'ਤੇ ਸੀਗੇ, ਬੇਟੀਆਂ ਸੀਗੀਆਂ।
ਹਾਂਜੀ।
ਅਤੇ ਉਹਨਾਂ ਦੇ ਅੱਗੇ ਬਾਰੇ ਵੀ ਸੋਚਣਾ ਸੀਗਾ ਆਪਾਂ ਨੇ।
ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਮੇਰਾ ਇੱਕ ਦੋਸਤ ਸੀ, ਉਹਨਾਂ ਨੇ ਦੱਸਿਆ ਮੈਨੂੰ ਸ਼ਾਰਦਾ ਹੋਸਪਿਟਲ ਜਾਇਓ ਤੁਸੀਂ ਵੀ ਬਹੁਤ ਵਧੀਆ ਇਲਾਜ ਹੁੰਦਾ।
ਜੀ। ਹਾਂਜੀ।
ਵੈਸੇ ਤਾਂ ਮੈਨੂੰ ਵਿਸ਼ਵਾਸ ਨਹੀਂ ਹੁੰਦਾ ਸੀ, ਚਲੋ ਫਿਰ ਵੀ ਲੱਗਿਆ ਚਲੋ ਇੱਕ ਵਾਰ ਜਾ ਕੇ ਦੇਖ ਲੈਂਦੇ ਹਾਂ।
ਹਾਂਜੀ। ਹਾਂਜੀ।
ਚਲੋ ਜਦੋਂ ਮੈਂ ਪਹਿਲੀ ਵਾਰ ਆਇਆ, ਦਵਾਈ ਲਈ ਅਤੇ ਸਾਨੂੰ ਦੱਸਿਆ ਗਿਆ ਵੀ ਇੱਕ ਸਾਲ ਤੁਹਾਨੂੰ ਦਵਾਈ ਖਾਣੀ ਪਊਗੀ।
ਜੀ। ਜੀ।
ਅਤੇ ਦਵਾਈ ਮੈਂ ਸ਼ੁਰੂ ਕਰੀ, ਮੈਨੂੰ ਇੱਕ ਮਹੀਨੇ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ।
ਵਾਹ ਜੀ ਵਾਹ।
ਮੇਰੇ ਗੋਡਿਆਂ ਦੇ ਉੱਪਰ ਇੰਨੀ ਸੋਜ ਚੜ੍ਹ ਗਈ ਜੀ, ਮੈਂ ਤੁਰ ਨਹੀਂ ਸਕਦਾ ਸੀਗਾ।
ਹਾਂਜੀ।
ਜੇ ਤੁਰਦਾ ਜੀ, ਪੌੜੀ ਚੜ੍ਹਦਾ ਸੀ, ਮੈਂ ਦੁਬਾਰਾ ਫੜ ਫੜ ਕੇ ਉੱਪਰ ਚੜ੍ਹਦਾ ਸੀਗਾ।
ਹਾਂਜੀ।
ਜੇ ਮੈਂ ਬਹਿ ਜਾਂਦਾ ਜੀ, ਮੇਰੇ ਤੋਂ ਛੇਤੀ ਉੱਠਿਆ ਨਹੀਂ ਜਾਂਦਾ ਸੀਗਾ।
ਜੀ।
ਅਤੇ ਬੇਟੀ ਨੇ ਮੈਨੂੰ ਉਠਾਲਣਾ ਉੱਪਰ ਸਪੋਰਟ ਦੇ ਕੇ।
ਹਾਂਜੀ।
ਅਤੇ ਮੈਨੂੰ ਆਪਣੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਜ਼ਿੰਦਗੀ ਮੇਰੀ ਬੇਕਾਰ ਹੋ ਚੁੱਕੀ ਆ।
ਓਹੋ।
ਅਤੇ ਫਿਰ ਇਹ ਵੀ ਹੁੰਦਾ ਵੀ ਬੱਚਿਆਂ ਦੇ ਅੱਗੇ ਸ਼ਾਦੀ ਕਰਨੀ ਆ, ਬਹੁਤ ਔਖਾ ਹੋਊਗਾ ਵੀ ਇਹਨਾਂ ਦਾ ਕੀ ਬਣਨਾ।
ਹਾਂਜੀ।
ਕਾਫੀ ਦਿਮਾਗ 'ਤੇ ਮੇਰੇ ਟੈਨਸ਼ਨ ਪਈ ਹੋਈ ਸੀਗੀ, ਕੀ ਕਰੀਏ ਹੁਣ।
ਜੀ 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 ਜੀ।
ਚਲੋ ਜਦੋਂ ਦੱਸਿਆ, ਮੈਂ ਇੱਕ ਮਹੀਨਾ ਦਵਾਈ ਖਾਧੀ, ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ। ਜੀ।
ਹੌਲੀ ਹੌਲੀ ਮੈਂ ਉੱਠਣ ਲੱਗ ਗਿਆ।
ਹਾਂਜੀ।
ਅਤੇ ਦੂਜੇ ਮਹੀਨੇ ਤਕਰੀਬਨ ਮੈਂ ਆਪਣੇ ਆਪ ਤੁਰਨ ਲੱਗ ਗਿਆ ਸੀਗਾ।
ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ?
ਮੈਨੂੰ 8 ਮਹੀਨੇ ਚੱਲਿਆ।
ਅੱਛਾ ਜੀ। ਤੇ ਹੁਣ ਮੈਂ ਬੈਠ ਕੇ ਦਿਖਾ ਸਕਦੇ ਹੋ ਤੁਸੀਂ ਇੱਕ ਵਾਰੀ ਝੁੱਕ ਕੇ?
8। ਹਾਂਜੀ ਹਾਂਜੀ।
ਬੈਠੋਗੇ ਮਾੜਾ ਜਿਹਾ?
ਹਲੋ।
ਵਾਹ ਜੀ ਵਾਹ, ਇੱਕ ਵਾਰੀ ਹੋਰ।
ਲਓ
ਓਹ, ਆਪਣੇ ਆਪ ਹੀ ਹੈ।
ਲਓ ਜੀ,
ਲੈ, ਬਿਲਕੁਲ ਠੀਕ ਹੋ ਤੁਸੀਂ?
ਬਿਲਕੁਲ ਠੀਕ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ ਦੇ ਇਲਾਜ ਬਾਰੇ?
ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦੇ ਉੱਪਰ ਤੁਹਾਡਾ ਕਦੇ ਇਲਾਜ ਨਹੀਂ ਹੋ ਸਕਦਾ।
ਹਾਂਜੀ। ਹਾਂਜੀ। ਜੀ।
ਮੈਨੂੰ ਆਪਣੇ ਆਪ 'ਤੇ ਮੇਰੀ ਉਮੀਦ ਹੋ ਚੁੱਕੀ ਜੀ, ਮੇਰਾ ਇਲਾਜ ਨਹੀਂ ਕਿਤੋਂ ਹੋਣਾ ਹੈਗਾ।
ਹਾਂਜੀ।
ਬੱਚੇ ਹੀ ਮਹਿਸੂਸ ਲੱਗ ਗਏ ਸੀ ਕਰਨ ਵੀ ਡੈਡੀ ਦਾ ਬੜਾ ਔਖਾ ਹੋਇਆ, ਵੀ ਹੁਣ ਕੀ ਬਣਨਾ ਸਾਡਾ, ਖਰਚਾ ਪਾਣੀ ਕਿੱਦਾਂ ਚੱਲੂਗਾ।
ਜੀ
ਕਮਾਉਣ ਵਾਲਾ ਮੈਂ ਇਕੱਲੇ ਹੀ ਸੀਗਾ ਘਰ ਦੇ ਵਿੱਚ।
ਜੀ ਜੀ ਜੀ। ਤੇ ਹੁਣ ਤੁਹਾਡੀ ਦਵਾਈ ਬੰਦ ਆ ਕਿ ਚੱਲਦੀ ਆ?
ਦਵਾਈ ਸਾਡੀ ਬੰਦ ਆ, ਬਿਲਕੁਲ ਠੀਕ ਆ ਜੀ।
ਠੀਕ ਹੋ ਤੁਸੀਂ? ਚਲੋ, ਬਹੁਤ ਬਹੁਤ ਸ਼ੁਕਰੀਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਤੁਸੀਂ ਇੱਥੇ ਠੀਕ ਹੋਏ ਹੋ ਔਰ ਤੁਹਾਡਾ ਪਰਿਵਾਰ ਹੱਸਦਾ ਵਸਦਾ ਰਹੇ, ਤੁਹਾਡੇ ਸਾਰੇ ਕਾਰਜ ਵਧੀਆ ਤਰੀਕੇ ਨਾਲ ਹੋਣ।
ਹਾਂਜੀ, ਬਸ ਸ਼ਾਰਦਾ ਜੀ ਦਾ ਜੀ ਧੰਨਵਾਦ ਬਹੁਤ ਜ਼ਿਆਦਾ।
ਧੰਨਵਾਦ।
ਸਾਡੇ ਲਈ ਤਾਂ ਇੱਕ ਰੱਬ ਦਾ ਰੂਪ ਮਿਲੇ ਨੇ ਜਿਨ੍ਹਾਂ ਨੇ ਸਾਨੂੰ ਤੁਰਨ ਲਾ ਤਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੁਣ ਕੰਮਕਾਰ ਸਾਰਾ ਕੁਛ ਕਰਦੇ ਆ, ਰਿਸ਼ਤੇਦਾਰਾਂ 'ਚ ਜਾਂਦੇ ਹਾਂ, ਕੋਈ ਦਿੱਕਤ ਨਹੀਂ। ਇਸ ਕਰਕੇ ਰਿਸ਼ਤੇਦਾਰਾਂ ਦੇ ਵੀ ਫੋਨ ਆਉਣ ਲੱਗ ਗਏ ਮੈਨੂੰ।
ਧੰਨਵਾਦ। ਅੱਛਾ।
ਚੰਡੀਗੜ੍ਹ ਤੋਂ ਫੋਨ ਆਇਆ, ਕਹਿੰਦੇ ਜੀ ਹੁਣ ਕਿੱਦਾਂ ਨੇ ਗੋਡੇ?
ਹਾਂਜੀ।
ਮੈਂ ਕਿਹਾ ਠੀਕ ਹੈ। ਫਿਰ ਮੈਂ ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਦੇਖਿਆ ਵੀ ਹੁਣ ਤਾਂ ਬਿਲਕੁਲ ਠੀਕ ਹੋਏ ਹੋਏ ਨੇ।
ਹਾਂਜੀ।
ਫਿਰ ਉਹਨਾਂ ਦੇ ਇੱਕ ਗੁਆਂਢੀ ਸੀਗੇ, ਉਹਨਾਂ ਨੂੰ ਦੱਸਿਆ।
ਅੱਛਾ ਜੀ।
ਤੇ ਉਹ ਵੀ ਮੈਨੂੰ ਲੱਗਦਾ ਹੁਣ ਦਵਾਈ ਲੈ ਕੇ ਗਏ ਨੇ।
ਅੱਛਾ ਜੀ।
ਸਤਿਗੁਰੂ ਕਿਰਪਾ ਕਰੇ, ਚਲੋ।
ਚਲੋ, ਉਹਨਾਂ ਦੇ ਵੀ ਉਹ ਵੀ ਠੀਕ ਜੀ,
ਮਾਲਕ ਦੀ ਕਿਰਪਾ ਹੋਵੇ ਡਾਕਟਰ ਸ਼ਰਦਾ ਜੀ ਦੀ ਕਿਰਪਾ ਹੋਵੇ, ਉਹ ਵੀ ਠੀਕ ਹੋਣ।
ਧੰਨਵਾਦ।
ਹੋਰ ਵੀ ਭੈਣ ਭਰਾਵਾਂ ਨੂੰ ਇਹੀ ਆਦੇਸ਼ ਆ ਵੀ ਕਿਤੇ ਭਟਕਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਸਿੱਧਾ ਤੁਸੀਂ ਉਰੇ ਆਓ, ਦਵਾਈ ਲਵੋ, ਗਾਰੰਟੀ ਨਾਲ ਇਲਾਜ ਵਧੀਆ ਹੋਊਗਾ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।